ਆਜੋ ਅੱਜ ਸਿੱਖੀਏ ਮੁਹਾਰਨੀ ਬਈ। ਸਿਹਾਰੀ ਈ ਬਿਹਾਰੀ ਈ।
21 ਫਰਵਰੀ ਨੂੰ ਮਾਂ ਬੋਲੀ ਦਿਵਸ ਤੇ ਇੱਕ ਸਰਕਾਰੀ ਸਕੂਲ ਦੇ ਮਾਸਟਰ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ।
ਆਜੋ ਅੱਜ ਸਿੱਖੀਏ ਮੁਹਾਰਨੀ ਬਈ।
ਇਸ ਵੀਡੀਓ ਵਿੱਚ ਇੱਕ ਮਿਹਨਤੀ ਮਾਸਟਰ ਬੱਚਿਆਂ ਨੂੰ ਬੜੇ ਰਚਨਾਤਮਕ ਤਰੀਕੇ ਨਾਲ ਪੰਜਾਬੀ ਦੀ ਮੁਹਾਰਨੀ ਸਿਖਾਉਂਦਾ ਦਿਖ ਰਿਹਾ ਸੀ।
ਔਂਕੜ ਊ ਦਲੈਂਕੜ ਊ, ਔਂਕੜ ਊ ਦਲੈਂਕੜ ਊ। ਆਜੋ ਅੱਜ ਸਿੱਖੀਏ ਮੁਹਾਰਨੀ ਬਈ।
ਇਸ ਮਾਸਟਰ ਦੇ ਪੰਜਾਬੀ ਪ੍ਰਤੀ ਵਿਲੱਖਣ ਲਗਾਅ ਨੂੰ ਇੰਨਾ ਹੁੰਗਾਰਾ ਮਿਲਿਆ ਸੀ ਕਿ ਹਾਲੇ ਤੱਕ ਇਹ ਵੀਡੀਓ ਸੋਸ਼ਲ ਮੀਡੀਆ ਤੇ ਘੁੰਮ ਰਿਹਾ ਹੈ।
ਲਾਵਾਂ ਏ ਦੁਲਾਵਾਂ ਐ, ਲਾਵਾਂ ਏ ਦੁਲਾਵਾਂ ਐ।
ਉਹ ਕਿਹੜਾ ਗਰੁੱਪ, ਸੰਸਥਾ ਜਾਂ ਵੈਬਸਾਈਟ ਹੋਵੇਗੀ ਜਿਸ ਨੇ ਇਹ ਵੀਡੀਓ ਸ਼ੇਅਰ ਨਾ ਕੀਤਾ ਹੋਵੇ? ਪਰ ਬੜੇ ਦੁੱਖ ਦੀ ਗੱਲ ਹੈ ਕਿ ਇਸ ਵੀਡੀਓ ਵਿੱਚ ਬੱਚਿਆਂ ਨੂੰ ਪੰਜਾਬੀ ਸਿਖਾਉਣ ਵਾਲਾ ਹਰਮਨ ਪਿਆਰਾ ਅਧਿਆਪਕ ਤਰਨਜੀਤ ਬਜਾਜ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਪਿਛਲੇ ਦਿਨੀ ਅਚਾਨਕ ਹੋਈ ਮੌਤ ਤੇ ਸਾਰੇ ਇਲਾਕੇ 'ਚ ਦੁੱਖ ਦੀ ਲਹਿਰ ਹੈ। ਕੁਝ ਛੁੱਟੀਆਂ ਹੋਣ ਕਾਰਨ ਅਧਿਆਪਕ ਤਰਨਜੀਤ ਬਜਾਜ ਆਪਣੇ ਦੋਸਤਾਂ ਨਾਲ ਦਿੱਲੀ ਘੁੰਮਣ ਫਿਰਨ ਲਈ ਗਏ ਸੀ। ਉੱਥੇ ਰਾਤ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਅਤੇ ਉਹਨਾਂ ਦਾ ਦੇਹਾਂਤ ਹੋ ਗਿਆ।
ਦਾਦੀ ਮਾਂ ਮੇਰੀ
ਤਰਨਜੀਤ ਜ਼ਿਲ੍ਹਾ ਫਾਜ਼ਿਲਕਾ ਦੀ ਮੰਡੀ ਅਰਨੀਵਾਲਾ 'ਚ ਪ੍ਰਾਇਮਰੀ ਸਿੱਖਿਆ ਵਿਭਾਗ 'ਚ ETT ਅਧਿਆਪਕ ਸੀ। ਉਹ ਕੋਆਰਡੀਨੇਟਰ ਬਲਾਕ ਫਾਜ਼ਿਲਕਾ 1 ਦੀ ਡਿਊਟੀ ਨਿਭਾ ਰਹੇ ਸੀ।
ਟਿੱਪੀ ਅੰਗ ਕੰਨਾ ਬਿੰਦੀ ਆ।
ਤਰਨਜੀਤ ਬਜਾਜ ਦੀ ਅਰਨੀਵਾਲਾ ਸਕੂਲ ਦੇ ਪ੍ਰਾਇਮਰੀ ਬੱਚਿਆਂ ਨੂੰ ਮੁਹਾਰਨੀ ਸਿਖਾਉਂਦੇ ਦਾ ਵੀਡੀਓ ਸੋਸ਼ਲ ਮੀਡੀਆ ਤੇ ਲੱਖਾਂ ਲੋਕਾਂ ਨੇ ਦੇਖਿਆ ਤੇ ਅੰਤਿਮ ਵਿਦਾਈ ਵੇਲੇ ਵੀ ਨੇੜੇ ਤੋਂ ਉਸ ਨੂੰ ਜਾਣਨ ਵਾਲੇ ਲੋਕ ਮੁਹਾਰਨੀ ਵਾਲਾ ਮਾਸਟਰ ਕਹਿ ਕੇ ਸ਼ਰਧਾਂਜਲੀ ਦੇ ਰਹੇ ਨੇ। ਤਰਨਜੀਤ ਬਜਾਜ ਆਪਣੇ ਪਿੱਛੇ ਪਤਨੀ, ਇੱਕ ਬੇਟੀ ਤੇ ਇੱਕ ਬੇਟਾ ਛੱਡ ਗਏ ਨੇ। ਅਧਿਆਪਕ ਤਰਨਜੀਤ ਕਾਫੀ ਚੰਗੇ ਸੁਭਾਅ ਤੇ ਮਿਹਨਤੀ ਅਧਿਆਪਕ ਸੀ। ਆਪਣੀ ਡਿਊਟੀ ਪ੍ਰਤੀ, ਅਧਿਆਪਕ ਸਾਥੀਆਂ ਪ੍ਰਤੀ ਅਤੇ ਰਿਸ਼ਤੇਦਾਰਾਂ ਦੋਸਤਾਂ 'ਚ ਬਹੁਤ ਹੀ ਹਰਮਨ ਪਿਆਰੇ ਸੀ।